ਇਸ ਵੇਲੇ ਤੁਹਾਨੂੰ ਮੈਂ ਦੱਸਾਂ, ਕਿਸਾਨ ਰੋਂਦਾ ਹੀ ਨਹੀਂ ਹੈਗਾ। ਬਹੁਤ ਬੁਰਾ ਹਾਲ ਆ। ਸਿੱਧਵਾਂ ਦੋਨਾਂ ਤੋਂ ਅਸੀਂ ਜਾਂਦੇ ਕਾਲਾ ਸਿੰਘਾ ਰੋਡ ਤੇ ਆ। ਇੱਥੇ ਹੈਗੀ ਆ ਡਰੇਨ ਆ, ਗੰਦਾ ਨਾਲਾ ਜਿਹੜਾ ਜਾਂਦਾ ਬਾਬੇ ਟਾਹਲੀ ਸਾਹਿਬ ਵਾਲਾ ਕਾਲਾ ਸਿੰਘਾਂ ਤੋਂ ਰੋਡ, ਤੇ ਇੱਥੋਂ ਵੀ ਟੁੱਟਣ ਵਾਲਾ ਹੀ ਆ। ਇਹੀ ਇੱਕ ਐਂਟਰੀ ਆ। ਉੱਧਰ ਦੀ ਜਿਹੜੀ ਐਂਟਰੀ ਸਿੱਧੀ ਸੁਲਤਾਨਪੁਰ ਨੂੰ ਜਿਹੜਾ ਰੋਡ ਜਾਂਦਾ ਆ, ਸਿੱਧਾ ਆਪਣੇ ਬਾਬੇ ਸੀਚੇ ਵਾਲਾ ਜਿਹੜਾ ਰੋਡ ਵੱਜਦਾ ਕਾਲਾ ਸਿੰਘਾਂ ਤੋਂ, ਉਹਦੇ ਵਿੱਚ ਪਾੜ ਪੈ ਗਿਆ ਆ। ਤੇ ਹੁਣ ਇੱਥੇ ਪਾੜ ਪੈਣ ਦੀ ਸੰਭਾਵਨਾ ਹੈਗੀ। ਮਾਹੌਲ ਬਹੁਤ ਖਰਾਬ ਆ। ਜ਼ਿਮੀਂਦਾਰਾਂ ਦੇ ਝੋਨੇ ਆ ਵਿਚਾਰਿਆਂ ਦੇ, ਕੋਈ ਸੱਤਰ ਹਜ਼ਾਰ, ਕੋਈ ਅੱਸੀ ਹਜ਼ਾਰ ਠੇਕਾ ਦੇਣ ਡਿਆ ਆ। ਬੁਰਾ ਹਾਲ ਆ। ਮੈਂ ਤੁਹਾਨੂੰ ਹੋਰ ਵੀ ਇੱਕ ਵਾਕਿਆ ਦਿਖਾਲਦਾ ਜ਼ੂਮ ਕਰਕੇ। ਉਹ ਗੁੱਜਰਾਂ ਦੇ ਡੇਰੇ ਆ ਵਿਚਾਰਿਆਂ ਦੇ ਯਾਰ, ਉਹਨਾਂ ਨੂੰ ਨਾ ਮੈਂ ਪਹਿਲੋਂ ਲੰਘ ਹਟਿਆ ਇੱਕ ਘੰਟਾ। ਉਹ ਮੂਹਰੇ ਨਾ ਪੁਲ ਹੈਗਾ ਨੀਵਾਂ ਤੇ ਪਾਣੀ ਹੈਗਾ ਜ਼ਿਆਦਾ ਚੜ੍ਹ ਗਿਆ। ਉਹ ਵਿਚਾਰੇ ਹੁਣ ਸਾਰਾ ਸਾਰੇ ਜਿੰਨੇ ਵੀ ਵਿਚਾਰੇ ਲੋੜਵੰਦ ਆ, ਉਹ ਸਾਰੇ ਉਹ ਉਹ ਕੱਢਣ ਲੱਗੇ ਆ ਵਿੱਚੋਂ। ਉਹ ਮੂਹਰੇ ਬੂਟੀ ਜਿਹੀ ਫਸ ਗਈ ਆ, ਉਹ ਵਿਚਾਰੇ ਕੱਢਦੇ ਕੁੱਢਦੇ ਆ। ਹਾਲ ਬਹੁਤ ਹਾਲਾਤ ਪੰਜਾਬ ਦੇ ਮਾੜੇ ਆ। ਇਸ ਵੇਲੇ ਤੁਹਾਨੂੰ ਮੈਂ ਦੱਸਾਂ, ਕਿਸਾਨ ਰੋਂਦਾ ਹੀ ਨਹੀਂ ਹੈਗਾ। ਇਸ ਵੇਲੇ ਹਾਲਾਤ ਬਹੁਤ ਮਾੜੇ ਆ। ਆਹ ਡਰੇਨਾਂ 'ਚ ਲੋਕਾਂ ਨੇ ਪਾਣੀ ਵੱਢ ਵੱਢ ਕੇ ਪਾਤਾ ਜਿਨ੍ਹਾਂ ਦੇ ਖੇਤ ਉੱਚੇ ਆ। ਹੁਣ ਮੇਰੇ ਵੀਰ ਲੱਗੇ ਆ, ਮੈਂ ਤੁਹਾਨੂੰ ਦਿਖਾ ਸਕਦਾ ਇੱਥੋਂ, ਦੇਖੋ, ਹਾਂ ਦੇਖ ਸਕਦੇ। ਸੌਰੀ, ਥੋੜ੍ਹੀ ਕਣੀਆਂ ਪੈਂਦੀਆਂ, ਥੋੜ੍ਹੀ ਡਿਸਟਰਬੈਂਸ ਆ ਸਕਦੀ ਹੈ, ਪਾਣੀ ਤੇਜ਼ ਆ। ਤੇ ਇਸ ਲਈ ਮੇਰੇ ਮੇਰੇ ਵੀਰ ਲੱਗੇ ਆ, ਮੈਂ ਤੁਹਾਨੂੰ ਤੁਹਾਨੂੰ ਦਿਖਾ ਸਕਦਾ। ਹਾਂ, ਆਹ ਦੇਖੋ, ਆਹ ਬੂਟੀ ਇੱਦਾਂ ਫਸੀ ਆ ਤੇ ਬਹੁਤ ਜ਼ਿਆਦਾ ਬੁਰਾ ਹਾਲ ਆ। ਬੂਟੀ ਵਿਚਾਰੇ ਕੱਢਦੇ ਆ ਮਿਹਨਤ ਕਰਕੇ, ਪਰ ਹਾਲ ਬੁਰੇ ਹੀ ਆ ਇੱਥੇ। ਜੇ ਬੂਟੀ ਨਹੀਂ ਕੱਢਦੇ ਤਾਂ ਹੜ੍ਹ ਦੇ ਕਾਰਨ ਹੋ ਸਕਦੇ ਪਿੱਛੇ ਟੁੱਟ ਸਕਦਾ ਆ। ਤੇ ਵਿਚਾਰੇ ਮਿਹਨਤੀ ਆ ਇਨਸਾਨ ਲੱਗੇ ਆ, ਵਿੱਚ ਕਿਸਾਨ ਭਰਾ ਲੱਗੇ ਆ ਮੇਰੇ ਵੀਰ, ਵਿੱਚ ਮਜ਼ਦੂਰ ਸਭ ਮੇਰੇ ਭਰਾ ਲੱਗੇ ਆ। ਦੇਖੋ ਹਾਲਾਤ ਮਾੜੇ ਹੀ ਆ। ਦੇਖੋ ਜੀ, ਜੇ ਬਾਈ ਚਾਂਸ ਪੰਜਾਬ 'ਚ ਸ਼ਾਇਦ ਮੀਂਹ ਹੋਰ ਘੰਟਾ ਘੰਟਾ ਹੋਰ ਚੱਲ ਗਿਆ, ਮੇਰੇ ਹਿਸਾਬ ਨਾਲ ਵੀ ਪਾਣੀ ਮੇਰੇ ਹਿਸਾਬ ਨਾਲ ਆਵਾਜਾਈ ਆਵਾਜਾਈ ਤਾਂ ਤਕਰੀਬਨ ਬੰਦ ਹੀ ਹੋ ਜਾਣੀ ਆ। ਹਾਲਾਤ ਮਾੜੇ ਹੀ ਆ। ਤੁਹਾਨੂੰ ਮੈਂ ਦਿਖਾ ਸਕਦਾ, ਡਰੇਨ ਦੇਖੋ ਹੁਣ ਕਿੰਨੀ ਭਰੀ ਆ। ਬਹੁਤ ਹਾਲਾਤ ਮਾੜੇ ਆ ਇਸ ਵੇਲੇ। ਵਿਚਾਰੇ ਸਭ ਬੈਠੇ ਆ, ਵਾਰੀ ਵਾਰੀ ਕੋਈ ਸਾਹ ਲੈਂਦਾ ਵਿਚਾਰੇ। ਆਹ ਮੁੰਡੇ ਸਾਹ ਜਿਹਾ ਲੈ ਕੇ ਹਟੇ ਆ ਵਾਰੀ ਵਾਰੀ। ਆਹ ਦੇਖੋ ਕਿੰਨਾ ਬੁਰਾ ਹਾਲ ਆ। ਆਹ ਡਰੇਨ ਵਿਚਾਰੀ, ਆਹ ਗੁੱਜਰ ਭਾਈਚਾਰਾ ਇੱਧਰ, ਉਹ ਵੀ ਵਿਚਾਰੇ ਉਹ ਬੋਰੇ ਬੋਰੇ ਲਾ ਕੇ ਗਏ ਆ। ਬਸ ਔਖਾ ਹੀ ਹਾਲ ਹੈ ਜੀ।